ਹਮ ਤੋ ਚਲੇ ਰੇ ਮਾਇਕੇ, ਮਾਇਕੇ ਜਾਣਾ ਠੰਡਵਾ ਲਾਗੇ ਰੇ ਭਈਆ। ਓ ਠੰਡ ਬੜੀ ਪਾਉਣਾ ਰੱਬਾ ਤੂੰ, ਕਦੀ ਤੂੰ ਗਰਮੀ ਕਰ ਦਿੰਨਾ, ਕਦ ਆ ਜੰਨਤ ਦੀ ਟੋਪੀ। ਆਹ ਕਿਆ ਨਜ਼ਾਰਾ, ਨਿੱਘ ਹੈਗਾ।
ਕੀ ਗੱਲ?
ਹਾਂਜੀ।
ਬੈਗ ਤਿਆਰ ਕਰਨ ਲੱਗੀ ਹੋਈ ਹੈ, ਕੀ ਹੋਇਆ ਵਾ? ਹੇ ਹੇ ਕੀ?
ਪੇਕੇ ਚੱਲੀ ਆ, ਠੰਡ ਆ ਗਈ।
ਇੱਕੋ ਦਮ ਹੀ ਤੇਰੀ ਸਲਾਹ ਬਣ ਜਾਂਦੀ ਪੇਕੇ ਜਾਣ ਦੀ।
ਸਰਦਾਰ ਜੀ, ਠੰਡ ਬਹੁਤ ਆ, ਦਸੰਬਰ ਦੀਆਂ ਛੁੱਟੀਆਂ ਆ ਗਈਆਂ ਤੇ ਮੈਂ ਚੱਲੀ ਮੰਮੀ ਕੋਲ।
ਹਾਂ, ਉਹ ਬਬਲੀ, ਇੱਥੇ ਕੰਮ ਕਿਹਨੇ ਕਰਨਾ ਆ?
ਆਪ
ਰੋਟੀ ਰੂਟੀ ਕੌਣ ਖਵਾਊਗਾ ਇੱਥੇ?
ਪਾਣੀ ਪਤਾ ਕਿੰਨਾ ਠੰਡਾ?
ਜਿੰਨਾ ਮਰਜ਼ੀ ਠੰਡਾ ਹੋਵੇ, ਸਾਰਿਆਂ ਲਈ ਆ, ਤੇਰੇ ਇਕੱਲੀ ਲਈ ਠੰਡਾ ਆ?
ਕੱਲੀ ਲਈ ਕੀ, ਮੈਂ ਆਪਣੀ ਮੰਮੀ ਕੋਲ ਜਾਊਂਗੀ, ਆਪਾਂ ਉੱਥੇ ਰਜਾਈ 'ਚ ਬਵਾਂਗੇ, ਭਾਬੀ ਨੇ ਤਾਂ ਮੰਮੀ ਨੇ ਆਪੇ ਕੰਮ ਕਰ ਲੈਣਾ।
ਉਹ ਤੇ ਸਾਡੀ ਰੋਟੀ ਇੱਥੇ ਦੀ ਗੱਲ ਕਰਦਾ ਮੈਂ।
ਸਰਦਾਰ ਜੀ, ਤੁਹਾਡੀ ਮੰਮੀ ਨੇ ਬਣਾ ਤਾਂ ਦੇਣੀ ਆ ਰੋਟੀ।
ਅੱਛਾ, ਤੇਰੀ ਉਮਰ ਕਿੰਨੀ ਹੈ?
ਛੱਬੀ।
ਹਾਂ, ਛੱਬੀ। ਇੱਕ ਨਾ ਜਾਲੀ ਉਮਰ ਨਹੀਂ ਕਦੀ ਦੱਸੀ ਦੀ। ਨਾਲੇ ਮੇਰੀ ਗੱਲ ਸੁਣ, ਮੰਮੀ ਦੀ ਉਮਰ ਤੇਰੇ ਨਾਲੋਂ ਕਿੱਡੀ ਜ਼ਿਆਦਾ। ਜੇ ਤੈਨੂੰ ਠੰਡ ਲੱਗਦੀ ਆ, ਪਾਣੀ ਠੰਡਾ ਲੱਗਦਾ, ਮੰਮੀ ਨੂੰ ਠੰਡਾ ਨਹੀਂ ਲੱਗੂਗਾ? ਤੂੰ ਤਾਂ ਚੱਕਿਆ ਬੈਗ ਤੇ ਤੁਰਨ ਲੱਗੀ ਆ।
ਸਰਦਾਰ ਜੀ, ਉਹ ਪੱਕੀ ਹੱਡੀ ਹੁੰਦੀ ਆ, ਉਹ ਕਰ ਲੈਂਦੇ ਨੇ।
ਨਾਲੇ ਮੇਰੀ ਇੱਕ ਗੱਲ ਸੁਣ, ਜਿੱਥੇ ਚੱਲੀ ਆ ਨਾ, ਉੱਥੇ ਵੀ ਬੱਚੇ ਨੇ ਤੇਰੇ, ਭਤੀਜੇ ਭਤੀਜੀਆਂ, ਠੀਕ ਆ?
ਹਾਂ। ਹਾਂ, ਹੂੰ ਹੂੰ।
ਉਹਨਾਂ ਦੇ ਨਾ ਅੱਜ ਕੱਲ੍ਹ ਲੋਕੀ ਇੱਕ ਦਿਨ ਸਵੇਰੇ ਜਾਂਦੇ ਆ, ਲੋ ਪੇਕੇ ਮਨ ਜਾਣਾ ਹੋਵੇ ਭਾਵੇਂ ਕਿਸੇ ਰਿਸ਼ਤੇਦਾਰ ਦੇ, ਸ਼ਾਮੀ ਵਾਪਸ ਆ ਜਾਣਾ ਚਾਹੀਦਾ। ਤੂੰ ਤਾਂ ਐਡਾ ਬੈਗ ਤਿਆਰ ਕਰ ਲਿਆ ਜਿੱਦਾਂ ਉੱਥੇ ਮਹੀਨਾ ਲਾ ਕੇ ਆਉਣਾ ਆ।
ਉਹ ਕੁੜੀਆਂ ਸਾਰੀਆਂ ਹੀ ਜਾਂਦੀਆਂ ਰਹਿਣ।
ਕੁੜੀਆਂ ਜਾਂਦੀਆਂ ਨੇ ਨਾ, ਤੇਰੀਆਂ ਭੈਣਾਂ ਵੀ ਚੱਲੀਆਂ ਹੋਣੀਆਂ ਨਾਲ, ਸਲਾਹ ਤਾਂ ਉਹਨਾਂ ਨਾਲ ਹੀ ਬਣੀ ਹੋਣੀ ਆ,
ਹਾਂ। ਹੂੰ।
ਤਾਂ ਹੀ ਐਡਾ ਬੈਗ ਤਿਆਰ ਕੀਤਾ ਆ। ਮੇਰੀ ਗੱਲ ਸੁਣ, ਜਾਣਾ ਨਾ, ਮੈਂ ਚੱਲਦਾ ਨਾਲ।
ਹਾਂਜੀ। ਹੂੰ।
ਸਵੇਰੇ ਮੇਰੇ ਨਾਲ ਜਾਓ ਤੇ ਸ਼ਾਮ ਨੂੰ ਨਾਲ ਆ ਜਾਓ। ਉੱਥੇ ਤੇਰੀਆਂ ਭਰਜਾਈਆਂ ਵੀ ਨੇ, ਜੇ ਠੰਡ ਤੈਨੂੰ ਲੱਗਦੀ ਆ ਨਾ ਤੇ ਉਹਨਾਂ ਨੂੰ ਵੀ ਲੱਗਦੀ ਹੋਣੀ ਆ। ਉਹਨਾਂ ਕੋਲ ਵੀ ਇੰਨੇ ਕੰਮ ਨਹੀਂ, ਅੱਜ ਕੱਲ੍ਹ ਆਪਣੇ ਘਰ ਦੇ ਕੰਮ ਨਹੀਂ ਮੁੱਕਦੇ, ਤੁਸੀਂ ਜਾ ਕੇ ਉਹਨਾਂ ਤੇ ਬੋਝ ਬਣ ਜਾਂਦੇ ਹੋ।
ਉਹ ਬੋਝ ਧੀਆਂ ਵੀ ਕਦੀ ਕਿਸੇ ਤੇ ਬੋਝ ਹੁੰਦੀਆਂ ਨੇ?
ਬੋਝ ਹੀ ਹੁੰਦੀਆਂ ਨੇ ਮਾਵਾਂ ਲਈ ਧੀਆਂ, ਕੁਛ ਬੋਝ ਨਹੀਂ, ਭਰਜਾਈਆਂ ਤੇ ਬੋਝ ਹੀ ਹੁੰਦੀਆਂ ਆ। ਤੁਸੀਂ ਉੱਥੇ ਜਾ ਕੇ ਬਹਿ ਜਾਣਾ ਰਜਾਈ 'ਚ, ਹਾਂਜੀ ਭਾਬੀ ਆਹ ਲਿਆ ਦੇ, ਹਾਂਜੀ ਭਾਬੀ ਆਹ ਬਣਾ ਦੇ। ਆਹੀ ਗੱਲ ਤੈਨੂੰ ਮੈਂ ਕਹਿਣੀ ਚਾਹੁੰਦਾ, ਜਦੋਂ ਮੇਰੀਆਂ ਇੱਥੇ ਭੈਣਾਂ ਨੇ ਆਉਣਾ ਹੁੰਦਾ, ਤੇਰਾ ਮੂੰਹ ਮੋਟਾ ਹੋ ਜਾਂਦਾ ਵੀ ਇਹਨਾਂ ਦੀਆਂ ਭੈਣਾਂ ਆਉਣ ਲੱਗੀਆਂ, ਹੁਣ ਸਾਰਾ ਕੰਮ ਮੈਨੂੰ ਕਰਨਾ ਪੈਣਾ। ਹੁੰਦਾ ਕਿ ਨਹੀਂ ਹੁੰਦਾ?
ਤੇ ਕੰਮ ਪਤਾ ਕਿੰਨਾ ਵੱਧ ਜਾਂਦਾ, ਕੱਲੀ ਮੈਂ ਲੱਗੀ ਰਹਿੰਦੀ ਆ ਰਸੋਈ ਦੇ ਵਿੱਚ। ਹਾਂ, ਉੱਤੋਂ ਠੰਡ ਕਿੰਨੀ।
ਬਸ ਬਬਲੀ, ਇਹੀ ਗੱਲ ਮੈਂ ਤੈਨੂੰ ਸਮਝਾਉਣੀ ਚਾਹੁੰਦਾ। ਇੱਧਰ ਜੇ ਤੇਰਾ ਕੰਮ ਵੱਧ ਜਾਂਦਾ ਨਾ, ਉੱਥੇ ਉਹਨਾਂ ਦਾ ਵੀ ਕੰਮ ਵੱਧ ਜਾਂਦਾ ਆ। ਸਮਝ ਆ ਗਈ ਤੈਨੂੰ? ਹੁਣ ਤੂੰ ਆਪ ਹੀ ਆਪਣੇ ਮੂੰਹੋਂ ਹੀ ਗੱਲ ਕਹਿਤੀ ਵੀ ਕੰਮ ਵੱਧ ਜਾਂਦਾ ਆ। ਨਾ ਆਪਣਾ ਕੰਮ ਵਧਾਓ, ਨਾ ਕਿਸੇ ਦਾ ਕੰਮ ਵਧਾਓ, ਆਪਣੇ ਘਰੇ ਰਹੋ। ਜਿਹਦੇ ਘਰੇ ਜਾਣਾ, ਸਵੇਰੇ ਜਾ ਕੇ ਸ਼ਾਮ ਨੂੰ ਆਪਣੇ ਘਰੇ ਵਾਪਸ ਆ ਜਾਓ।
ਜਾਣਾ ਹੀ ਕੀ ਕਰਨਾ?
ਨਹੀਂ ਜਾਣਾ ਤੇਰੀ ਮਰਜ਼ੀ ਆ। ਮੈਂ ਤਾਂ ਤੈਨੂੰ ਮੈਂ ਨਹੀਂ ਕਹਿੰਦਾ ਵੀ ਆਪਣੀ ਮਾਂ ਕੋਲੇ ਨਾ ਜਾਓ। ਮੈਂ ਲੈ ਜਾਂਦਾ, ਗੱਡੀ 'ਚ ਬੈਠੋ, ਮੈਂ ਲੈ ਜਾਂਦਾ ਨਾਲ, ਸ਼ਾਮ ਨੂੰ ਘਰੇ ਆ ਜਾਓ।
ਹੁਣ ਜਾਵਾਂ ਮੈਂ?
ਕੱਪੜੇ ਘੱਟ ਕਰ ਲੈਣੀ, ਦੋ ਕੁ ਦਿਨ ਰਿਹਾ ਵਾਂ।
ਤੂੰ ਟਲਣਾ ਨਹੀਂਗਾ ਤੂੰ।
ਦੋ ਕੁ ਦਿਨ ਤਾਂ ਬੰਦਾ ਜਾਂਦਾ ਹੀ ਆ।
ਚੱਲ ਕਰ ਲਾ ਫਿਰ, ਇੱਕ ਰਾਤ ਮੈਂ ਵੀ ਨਾਲ ਹੀ ਰਹੂੰਗਾ ਤੇ ਮੇਰੇ ਨਾਲ ਹੀ ਅਗਲੇ ਦਿਨ ਵਾਪਸ ਆਏਂਗੀ।
ਤੁਹਾਡੇ ਤਾਂ ਮੈਂ ਕੱਪੜੇ ਪਾਏ ਹੀ ਨਹੀਂ।
ਕੋਈ ਨਹੀਂ, ਮੈਨੂੰ ਕੱਪੜਿਆਂ ਦੀ ਲਓ, ਮੈਂ ਗੱਡੀ 'ਚ ਵੈਸੇ ਹੀ ਇੱਕ ਦੋ ਰੱਖ ਲੂੰਗਾ, ਮੈਂ ਕਿਹੜਾ ਜ਼ਿਆਦਾ ਕੱਪੜੇ ਉੱਥੇ ਕਰਨੇ ਆ।
ਜਾਣਾ ਹੀ ਨਹੀਂ।
ਹਾਂ ਸ਼ਾਬਾਸ਼, ਆਹੀ ਚੀਜ਼ ਮੈਂ ਚਾਹੁੰਦਾ ਸੀ।
ਮੈਂ ਵੀਰੇ ਨੂੰ ਫੋਨ ਕਰ ਦੂੰ, ਮੈਨੂੰ ਉਹ ਲੈ ਜੂ।
ਚੱਲ ਤੂੰ ਆਪਣੇ ਵੀਰੇ ਨਹੀਂ ਕਰਦੇ ਫੋਨ, ਚੱਲਿਆ ਮੈਂ।
ਕਰਕੇ ਰੱਖਤਾ, ਛੱਤੀ ਭਾਸ਼ਣ ਦੇ ਦੇਣੇ ਹੁੰਦੇ ਇਹਨਾਂ ਨੇ, ਮੂਡ ਹੀ ਸਾਰਾ ਖਰਾਬ ਕਰਕੇ ਰੱਖਤਾ। ਭੈਣੇ ਮੇਰੀ ਨਹੀਂ ਆਉਣੇ ਸੀ, ਉਹਨਾਂ ਦਾ ਵਿੱਚ ਜ਼ਰੂਰੀ ਨਾਂ ਲੈਣਾ ਹੁੰਦਾ ਇਹਨੇ ਕਰਕੇ।